ਕੀ ਤੁਸੀਂ ਆਪਣੇ ਇਨਸਾਨ ਬਹੁਤ ਵੱਡੀ ਜੇਤੋ ਇਹ ਆਪਣੀ ਲੜਕਾ ਤੁਹਾਡੇ ਸਾਹਮਣੇ ਆ ਮੈਂ ਫਿਰ ਤੋਂ ਰਿਪੀਟ ਕਰ ਦਿੰਨਾ ਕਿ ਇਹ ਲੜਾਈ ਸੰਘਰਸ਼ ਦੀ ਸੀ ਇਹ ਲੜਾਈ ਸੀ ਇਨਸਾਫ ਦੀ ਲੜਾਈ ਸੀ ਐਜੂਕੇਸ਼ਨ ਦੀ ਅਸੀਂ ਪੰਜਾਬੀ ਲੋਕ ਥੋੜਾ ਜਿਹਾ ਆਵੇਸ ਰਹੇ ਆ ਕਿ ਸਾਨੂੰ ਐਜੂਕੇਸ਼ਨ ਕਿੰਨਾ ਦੀ ਮਿਲਣੀ ਚਾਹੀਦੀ ਆ ਲੇਕਿਨ ਇੱਕ ਮਾਇਲਰ ਬੱਚੇ ਦੇ ਮਨ ਚ ਆ ਗਿਆ ਕਿ ਜਿਹੜੀ ਸਾਨੂੰ ਐਜੂਕੇਸ਼ਨ ਚਾਹੀਦੀ ਆ ਉਹ ਕੁਆਲਟੀ ਐਜੂਕੇਸ਼ਨ ਚਾਹੀਦੀ ਆ ਤੁਸੀਂ ਦੇਖੋ ਜੇ ਕਪੂਸਲੇ ਦੀ ਤਰਾਸ ਪੁੱਛ ਲੈਣੀ ਤੜਾਸਦੀ ਇਹ ਆ ਕਿ ਕਬੂਤਰੇ ਨੂੰ ਹਮੇਸ਼ਾ ਆਇਆ ਬੋਤ ਗਿਆ ਗਿਆ ਤਾਂ ਲਿਆ ਥੱਲੇ ਲਿਆ ਆ ਇੱਥੇ ਅਰਣ ਭਾਈ ਇਹਨੂੰ ਅੱਗੇ ਕੱਢਾ ਕਰੋ ਪਾਣੀ ਪੀਣੇ ਪਾਣੀ ਦੋ ਪਾਣੀ ਪੀਣ ਆਇਆ ਪੁੱਤ ਆ ਗਿਆ ਮੇਰਾ ਪੁੱਤ ਪਾਣੀ ਪੀਲਾ ਪੀਲਾ ਪਾਣੀ ਪੀਲਾ ਐਕਚੁਅਲੀ ਬੱਚਾ ਨਾ ਕੁਆਲਟੀ ਐਜੂਕੇਸ਼ਨ ਬਾਰੇ ਉਹ ਸਮਝ ਗਿਆ ਸੀਗਾ ਉਹਦੇ ਦਿਮਾਗ 'ਚ ਇਹ ਆਇਆ ਕਿ ਮੈਂ ਜਿਹੜੀਆਂ ਫੀਸਾਂ ਉਹ ਜੀਡੀਓਿੰਗ ਦਾ ਇੰਟਰਨੈਸ਼ਨਲ ਦੀਆਂ ਭਰ ਰਿਹਾ ਤੇ ਮੈਨੂੰ ਜਿਹੜਾ ਸਰਟੀਫਿਕੇਟ ਮਿਲਿਆ ਉਹ ਪਬਲਿਕ ਦਾ ਮਿਲਿਆ ਔਰ 2024 ਤੋਂ ਉਹ ਇਹ ਲੜਾਈ ਲੜ ਰਿਹਾ ਹੈ ਦਫ਼ਤਰਾਂ ਦੇ ੱਟਕੇ ਖਾ ਰਿਹਾ ਸੀ ਲਾਸਟ ਟਾਈਮ ਤੇ ਜਦੋਂ ਇਹਨੇ ਹਾਰ ਕੇ ਡੀਓ ਦਫ਼ਤਰ ਤੇ ਮੋਰੇ ਧਰ ਨਾਲ ਆਇਆ ਤੇ ਡੀਓ ਦਫ਼ਤਰ ਜਿਹੜਾ ਉਹ ਡੀਓ ਆਫਿਸ ਪੂਰਾ ਲੋਕ ਲਗਾ ਕੇ ਉਹ ਭਗੌੜਾ ਹੋ ਗਿਆ ਉਸੇ ਸਬੰਧ ਵਿੱਚ ਸਾਨੂੰ ਐਸਡੀਐਮ ਕਪੂਰਥਲਾ ਇਰਵਿਨ ਕੋਰ ਨੇ ਬੁਲਾਇਆ ਔਰ ਮੈਨੂ ਤੇ ਮੇਰੇ ਬੇਟੇ ਨੂੰ ਇਹ ਆਖਿਆ ਕਿ ਇਹ ਬੱਚੇ ਦੇ ਉੱਤੇ ਜੁਵਨਲ ਐਕਟ ਲਗਾ ਕੇ ਇਹਨੂੰ ਅੰਦਰ ਕਰੋ ਔਰ ਪੇਰੈਂਟ ਤੇ ਬੰਦੀ ਕਾਰਵਾਈ ਕਰੋ ਇਹਨਾਂ ਨੇ ਪੂਰੇ ਕਪੂਰਥਲੇ ਦੇ ਵਿੱਚ ਬੈਲੈਂਸ ਕੀਤਾ ਹੋਇਆ ਬੱਚੇ ਦੇ ਮਨ ਚ ਕੁਝ ਇਦਾਂ ਦਾ ਆਇਆ ਕਿ ਮੈਂ ਮੇਰੇ ਕਰਕੇ ਮੇਰੇ ਪੇਰੈਂਟਸ ਵੀ ਖਰਾਬ ਹੋਣਗੇ ਔਰ ਮੈਨੂ ਮੇਰੇ ਬੇਟੇ ਨੇ ਇਹ ਦੱਸਿਆ ਨਹੀਂ ਸੀ ਕਿ ਮੈਂ ਇਦਾਂ ਦਾ ਡਿਸੀਜਨ ਲੈਣ ਜਾ ਰਿਹਾ ਹਾਂ ਹੋਇਆ ਕੀ ਕਿ ਜਦੋਂ 5 ਵਜੇ ਤੋਂ ਬਾਅਦ ਮੈਂ ਡਿਊਟੀ ਤੇ ਆਇਆ ਤਾਂ ਮੈਨੂੰ ਫੋਨ ਫੋਨ ਕਾਲ ਆਈਆਂ ਕਿ ਤੁਹਾਡਾ ਬੱਚਾ ਟੈਂਕੀ ਤੇ ਚੜਾ ਹੈ ਤਾਂ ਇਹਦਾ ਬੱਚਾ ਟੈਂਕੀ ਸਰ ਦੇਖੋ ਜਿਹੜੇ ਹੱਕ ਮੈਂ ਫਿਰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਹੱਕ ਮੰਗਿਆ ਨਹੀਂ ਮਿਲਦੇ ਹੱਕ ਜਿਹੜੇ ਆ ਉਹ ਖੋਹੇ ਪੈਂਦੇ ਆ ਔਰ ਬੱਚੇ ਨੂੰ 18 ਸਾਲ ਦੀ ਉਮਰ ਵਿੱਚ ਹੀ ਪ੍ਰਸ਼ਾਸਨ ਨੇ ਸਿਖਾ ਦਿੱਤਾ ਕਿ ਤੈਨੂੰ ਹੱਕ ਕਿੱਦਾਂ ਮਿਲਨੇ ਆ ਔਰ ਬੜਾ ਵੱਡਾ ਇੱਕ ਮੈਂ ਸਮਝਾ ਕਪੂਠਲਾ ਵਾਸੀਆਂ ਵਾਸਤੇ ਇਹ ਮੈਸੇਜ ਆਊਗਾ ਕਿ ਇੱਕ ਬੱਚਾ ਲੜਾਈ ਲੜ ਸਕਦਾ ਤੇ ਸਾਨੂੰ ਕੀ ਹੋਇਆ ਹਾਂਜੀ ਬੇਟਾ ਕੀ ਨਾਮ ਹੈ ਤੁਹਾਡਾ ਸਰ ਅਰੁਣ ਵੀਰੇ ਕੀ ਗੱਲ ਕੀ ਹੋਈ ਸੀ ਕਿਉਂ ਤੁਸੀਂ ਟੈਂਕੀ ਤੇ ਚੜੇ ਇਹ ਸਾਰੇ ਪਿਛਲੇ ਦਿਨ ਤੋਂ ਹੀ ਕਾਫੀ 1.5 ਸਾਲ ਤੋਂ ਮਸਲਾ ਚੱਲ ਰਿਹਾ ਹੈ ਜਿਹੜਾ ਜੀਡੀ ਗੋਇੰਗ ਦਾ ਇੰਟਰਨੈਸ਼ਨਲ ਸਕੂਲ ਦਾ ਹੈ ਮੈਂ ਤੁਹਾਡੇ ਸਾਰੇ ਚੈਨਲਸ ਥਰੂ ਦੱਸ ਦੇਣਾ ਚਾਹੁੰਦਾ ਵੀ ਉਹ ਜੀਡੀ ਗੋਇੰਗ ਦਾ ਇੰਟਰਨੈਸ਼ਨਲ ਨਹੀਂ ਹੈ ਉਹ ਇੱਕ ਨਕਲੀ ਮਾਫੀਆ ਚਲਾਉਂਦੇ ਆ ਉਹਨਾਂ ਦਾ ਕੋਈ ਇੰਟਰਨੈਸ਼ਨਲ ਸਕੂਲ ਨਹੀਂ ਹੈ ਨਾਲ ਕੋਈ ਅਥਾਰਟੀ ਨਹੀਂ ਹੈ ਜੀ ਇੰਟਰਨੈਸ਼ਨਲ ਬੋਰਡ ਨਾਲ ਦੀ ਉਹ ਜਿਹੜੇ ਸਰਟੀਫਿਕੇਟ ਇਸ਼ੂ ਕਰਦੇ ਆ ਜੀਡੀ ਗੋਇੰਗ ਦਾ ਪਬਲਿਕ ਸਕੂਲ ਦੇ ਕਰਦੇ ਆ ਜੋ ਕੀ ਆ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਹੈ ਸਾਰਾ ਉਹਨਾਂ ਦਾ ਹੱਥ ਤੋਕਾ ਬਣਿਆ ਹੀ ਆ ਜਿਹੜੇ ਆ ਜੋ ਵੀ ਆ ਮੁਲਾਜ਼ਮ ਆ ਤੁਹਾਡੇ ਸਾਹਮਣੇ ਜਿੰਨੇ ਵੀ ਖੜੇ ਆ ਨਹੀਂ ਐਜੂਕੇਸ਼ਨ ਨਹੀਂ ਮੈਂ ਤਾਂ ਦੱਸਦਾ ਜੀ ਅਗਲੀ ਗੱਲ ਇਹ ਆ ਦੋ ਦਿਨ ਪਹਿਲਾਂ ਹੀ ਐਸ.ਡੀ.ਐਮ. ਵਾਲੀ ਜਿਹੜੀ ਕੋਈ ਨੇੜੀ ਆ ਇੱਥੋਂ ਦੀ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਆਪਣੇ ਦਫ਼ਤਰ 'ਚ ਬੈ ਗਏ ਜਿਹੜੀ ਇਹ ਸਕੂਲ ਦੇ ਵਿਰੋਧ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਉਹ 83 ਲੀਡਰ ਆ ਕੋਈ ਬੰਦਾ ਉਹਨਾਂ ਦਾ ਕੋਟਾ ਮੋਟਾ ਪ੍ਰੈਸ਼ਰ ਪ੍ਰਸ਼ਾਸਨ ਦਾ ਬਹੁਤ ਪ੍ਰੈਸ਼ਰ ਤਿਕਾ ਹੋਣਾ ਤੇ ਉਹਨਾਂ ਨੇ ਬਹੁਤ ਅਗਰੈਸਿਵਲੀ ਤੁਹਾਨੂੰ ਧਮਕੀ ਦਿੱਤੀ ਕਿ ਅਸੀਂ ਤੇ ਅਸੀਂ ਤੁਹਾਡੇ ਬਰੋਦਰ ਤੇ ਤੁਹਾਡੇ ਪੇਰੈਂਟਸ ਦੇ ਬਰੋਦਰ ਤੇ ਕਰਾਂਗੇ ਸਰ ਉਹਨਾਂ ਦਾ ਕੋਈ ਕੋਈ ਮੈਂਬਰ ਮੁੰਮਰ ਆ ਜੀ ਉਹਨਾਂ ਦਾ ਓਕੇ ਤਾਂ ਉਹਨਾਂ ਦੇ ਇਸਮਤੀ ਐਜੂਕੇਸ਼ਨ ਪਾਰਟਮੈਂਟ ਨੂੰ ਕਿੰਨੇ ਕ ਟਾਈਮ ਤੋਂ ਤੁਸੀਂ ਕਹਿ ਲੋ ਕਿ ਜਿਹੜੀ ਕੰਪਲੇਟਾ ਦੇ ਰਹੇ ਨੇ ਡੇਢ ਕੇ ਸਾਲ ਤੋਂ ਪੁਰਾਣੀ ਕੰਪਲੇਨਟ ਚੱਲ ਰਹੀ ਹੈ ਜੀ ਉਹਨਾਂ ਵੱਲੋਂ ਕੀ ਹੱਲ ਕੀਤਾ ਗਿਆ ਕੋਰੋਨਾ ਵੱਲੋਂ ਹੱਲ ਇਹ ਕੀਤਾ ਗਿਆ ਜੀ ਉਹ ਜਦੋਂ ਇੱਕ ਵਾਰੀ ਤੁਹਾਨੂੰ ਫੂਲੇ ਲੈ ਕੇ ਗਏ ਸੀ ਉਹਨਾਂ ਦੇ ਪੱਕੇ ਫੂਲ ਦੇ ਉਹਨਾਂ ਨੇ ਸਾਡੇ 'ਤੇ ਉਹਦ ਕਾਰਵਾਈ ਕਰਾਈ ਨੀ ਜੀ ਉਹਨਾਂ ਦੀ ਸਾਡੇ 'ਤੇ ਇੰਨੀ ਕਿ ਮਿਹਰਬਾਨੀ ਨੀ ਹੁਣ ਤਾਂ ਦੇ ਦਿੱਤੋ ਸਾਰੇ ਸਾਰੇ ਉਹਨਾਂ ਨੇ ਕੋਈ ਵੀ ਮੇਰੇ ਤੋਂ ਉਹਨਾਂ ਸਟੇਟਮੈਂਟ ਨਹੀਂ ਦਿੱਤੀ ਜਦੋਂ ਇਹ ਸਟੇਟਮੈਂਟ ਦਵੋਗੇ ਉਦੋਂ ਅਸੀਂ ਮੰਨਾਂਗੇ ਕਿ ਇਹ ਸਾਡੀ ਜੋ ਇਹਨਾਂ ਨੇ ਕਾਰਵਾਈ ਕਰੋਗੇ ਕਾਰਵਾਈ ਕਰਨਗੇ ਉਦੋਂ ਕਰਨ ਤੁਸੀਂ نیچے ਆਏ ਹੋ ਕੀ ਆਸ਼ਵਾਸ਼ਣ ਦਿੱਤਾ ਜਾਂ ਕਿਸ ਤਰ੍ਹਾਂ ਕਿੰਨੇ ਕਿਹਾ نیچے ਆਓ ਤੁਹਾਨੂੰ ਸਰ ਇਹਨਾਂ ਨੇ ਸਿਰਫ ਇਹਨਾਂ ਦੇ ਇੱਕ ਛੋਟੇ ਭਰੋਸੇ ਤੇ ਅਸੀਂ ਥੱਲੇ ਆਏ ਆ ਜੇ ਇਹਨਾਂ ਨੇ ਕੋਈ ਮਤਲਬ ਆਪਣੇ ਭਰੋਸੇ ਨੂੰ ਸਾਡੇ ਨੂੰ ਤੋੜਿਆ ਕੀ ਭਰੋਸਾ ਕੀ ਦਿੱਤਾ ਗਿਆ ਐਕਸ਼ਨ ਤੁਹਾਨੂੰ ਇਹ ਅਸੀਂ ਹੋਣਾ ਤੇ ਇਹ ਕਾਰਵਾਈ ਕਰਾਂਗੇ ਸਰ ਇਹ ਮੈਂ 1.5 ਸਾਲ ਤੋਂ ਪਿਛਲੇ 1.5 ਸਾਲ ਤੋਂ ਠੱਕੇ ਖਾ ਰਿਹਾ ਸੀਗਾ ਇਹਨਾਂ ਦਫ਼ਤਰਾਂ ਦੇ ਅੱਜ ਮੈਂ ਪਿਛਲੇ 1 ਹਫ਼ਤੇ ਤੋਂ ਡੀਓ ਦਫ਼ਤਰ ਵਿੱਚ ਧਰਨਾ ਲਾਇਆ ਹੈਗਾ ਬਟ ਡੀਓ ਜਿਹੜਾ ਡੀਓ ਸਕੈਂਡਰੀ ਆ ਪਘੋੜਾ ਹੋਇਆ ਆਪਣੇ ਦਫ਼ਤਰ ਤੋਂ ਲੋਕ ਲਾ ਕੇ ਦਫ਼ਤਰ ਨੂੰ ਸਵਾਲ ਆ ਕਿ ਜਿਹੜੇ ਸਕੂਲ ਦੀ ਐਫੀਲੀਏਟਿਡ ਸੀਬੀਐਸਸੀ ਦੀ ਆ ਜਾਂ ਦੂਜੇ ਬੋਰਡ ਦੀ ਆ ਜੇ ਇੰਨੀ ਤੇਜ਼ ਕੰਪਲੀਟ ਦਿੱਤੀ ਪਈ ਹੈ ਤਾਂ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਤੁਸੀਂ ਉਹਨੂੰ ਲਿਖਤੀ ਉਹਨੂੰ ਦਿੰਦੇ ਕਿ ਕਾਰਵਾਈ ਕਰੂਗੇ ਕਿ ਨਹੀਂ ਕਰੂਗੇ ਪਹਿਲੇ ਵੀ ਸੀਬੀਐਸਸੀ ਨੂੰ ਲੈਟਰ ਲਿਖਿਆ ਹੋਇਆ ਤੇ ਦੁਬਾਰਾ ਫੇਰ ਲੈਟਰ ਲਿਖਾਂਗੇ ਨਹੀਂ ਲੈਟਰ ਲਿਖਣ ਦਾ ਉਹ ਕੱਲ ਲੈਟਰ ਤੇ ਉਹ ਇੱਕ ਮਿੰਟ ਯਾਰ ਇੱਕ ਮਿੰਟ ਤੇ 1.5 ਸਾਲ ਹੋ ਗਿਆ ਉਹ ਕਹਿੰਦੇ ਸਾਨੂੰ ਸਿੱਧਾ ਸਿੱਧਾ ਜਵਾਬ ਦਿਓ ਜੇ 1.5 ਸਾਲ ਤੱਕ ਤੁਸੀਂ ਐਕਸ਼ਨ ਨਹੀਂ ਲੈ ਰਹੇ ਤਾਂ ਅੱਗੇ ਕਿਹਦਾ ਐਕਸ਼ਨ ਲਾਉਂਗੇ ਤੁਸੀਂ ਪਹਿਲੇ ਲੈਟਰ ਲਿਖਿਆ ਨਹੀਂ ਲੈਟਰ ਲਿਖ ਇਹ ਤਾਂ ਕਾਗਜ਼ੀ ਕਾਰਵਾਈ ਹੈ ਨਾ ਇਹ ਤਾਂ ਕਿ ਤੁਸੀਂ ਇਹ ਇਹ ਮਤਲਬ ਕਿ ਤੁਸੀਂ ਕਾਰਵਾਈ ਕੋਈ ਕੋਈ ਨਹੀਂ ਕਰਨੀ ਸਿਰਫ ਖਾਣਾ ਪੂਰਤੀ ਕਰਨੀ ਹੈ ਖਾਣਾ ਪੂਰਤੀ ਕਰਨੀ ਹੈ ਨਾ ਇਹਨਾਂ ਨੂੰ ਸੁਣੋ ਮੇਰੀ ਪਹਿਲੀ ਗੱਲ ਸੁਣੋ ਕਰਪੂਰਾ ਡੀਓ ਮੁਤਾਵਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕਰੋ ਇੱਕ ਮਿੰਟ ਰੁਣੋ ਭਾਜੀ ਛੱਡ ਲੈ ਇੱਕ ਮਿੰਟ ਤੁਸੀਂ ਸਿੱਧਾ ਜੀ ਜਵਾਬ ਦਿਓ ਕਿ ਪੈਸੇ ਤੁਹਾਨੂੰ ਲੈ ਕੇ ਦੇ ਦਿੰਦੇ ਆ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ ਅਸੀਂ ਆਪਣਾ ਬੰਦਾ ਭੇਜਾਂਗੇ ਸੀਬੀਐਸਏ ਦਫ਼ਤਰ ਨੂੰ ਤੇ ਉੱਥੋਂ ਅਸੀਂ ਬਾਈ ਹੈਂਡ ਜਿਹੜੀ ਉਹ ਲਿਆਉਣ ਦੀ ਕੋਸ਼ਿਸ਼ ਕਰਾਂਗੇ ਕਿੰਨਾ ਕੁ ਟਾਈਮ ਦਿੰਦੇ ਰਹੇ ਨੂੰ ਕਿ ਇਹਨਾਂ ਦਾ ਕੰਮ ਮਤਲਬ ਕਿ ਬਾਈ ਹੈਂਡ ਦੇ ਵਿੱਚ ਵੀਕ ਹੋ ਜਾਵੇ ਇੱਕ ਹਫ਼ਤਾ ਵੀਕ ਹੋ ਜਾਊਗਾ ਵਿਦਿਨ ਵੀਕ ਕਿ ਮਤਲਬ ਕਿ ਇਹਦੀ ਸਮੱਸਿਆ ਦਾ ਹੱਲ ਕੀਤਾ ਜਾਊਗਾ ਤਾਂ ਉਰਤੇ ਕਾਰਵਾਈ ਕੀਤੀ ਜਾਊਗੀ ਸਕੂਲ ਦੇ ਤੇ ਕਾਰਵਾਈ ਹੋਊਗੀ ਕੀ ਨਾਮ ਕੀ ਹੈ ਜੀ ਪਤਾ ਜਾਓ ਨਹੀਂ ਨਾਮ ਹਾਂਜੀ ਕੀ ਗੱਲ ਕੀ ਹੋਈ ਤੁਹਾਡੇ ਬੱਚੇ ਜਿਹੜੇ ਟੈਂਕੀ ਤੇ ਚੜੇ ਸੀ ਸਰ 1.5 ਸਾਲ ਹੋ ਗਿਆ ਵੀ ਐਡਾ ਸਕੂਲ ਦਾਰ ਚੱਲਦਾ ਸਮੇਂ ਅੱਛਾ ਤਾਂ ਕਿਉਂ ਇੰਨੀ ਕੀਮਤ ਕੀ ਹੋ ਗਈ ਕਿ ਤੁਸੀਂ ਇਹ ਬੱਚਾ

ਬਲਕਿ ਤਨੁਸ਼ਵਾਸਨ ਮਿਲਿਆ ਸੁਵਾਸਨ ਮਿਲਿਆ ਤਾਂ ਹੈਗਾ ਹੁਣ ਦੇਖੋ